ਪਰ ਮੈਂ ਕਹਾਂਗਾ ਸੰਤਾਂ ਨੂੰ ਡਰਨ ਦੀ ਲੋੜ ਨਹੀਂ। ਅੱਜ ਜਿਹੜੇ ਅਸੀਂ, ਮੈਂ ਗੁੱਸਾ ਨਾ ਕਰਨ, ਮਹਾਂਪੁਰਸ਼ ਬੈਠੇ ਆ, ਆ ਜਿਹੜੇ ਬਾਡੀਗਾਰਡ ਵੀ ਅਸੀਂ ਸਰਕਾਰ ਦੇ ਲਈ ਫਿਰਦੇ ਹਾਂ, ਕੋਈ ਲੋੜ ਨਹੀਂ ਗੀ ਇਹਨਾਂ ਦੀ। ਆਪਣੇ ਸਿੰਘ ਰੱਖੋ, ਭਾਵੇਂ ਪੰਜਾਹ ਹਥਿਆਰ ਰੱਖੋ ਨਾਲ। ਸੋ ਸਿੰਘ ਤੁਹਾਡੇ ਨਾਲ ਚੜ੍ਹਦੀ ਕਲਾ ਵਾਲੇ ਆ ਸਾਰੇ ਮਹਾਂਪੁਰਸ਼ਾਂ ਨਾਲ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਅਸਲਾ ਰੱਖੋ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਰੋਕਦਾ ਨਹੀਂ, ਕੋਈ ਰੋਕ ਟੋਕ ਨਹੀਂ, ਕਿਉਂਕਿ ਜਿਹੜੇ ਇਹ ਸ਼ਸਤਰ ਆ ਨਾ, ਇਹ ਸਤਿਗੁਰ ਜੀ ਕਲਗੀਧਰ ਪਿਤਾ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ ਆ। ਤੇ ਮੈਂ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿ ਮੈਂ ਤੇ ਵਾਹਣੋ ਵਾਹਣ ਵੀ ਕਈ ਵਾਰਾਂ ਚੱਲ ਪੈਣਾ, ਪਰ ਮੈਂ ਆਪਣੇ ਅੰਦਰ ਕੌਮ ਦਾ ਦਰਦ ਰੱਖਦਾ, ਸਰਕਾਰ ਤੋਂ ਨਹੀਂ ਡਰਦਾਗਾ। ਸਿੱਧੀ ਜਿਹੀ ਗੱਲ, ਆਪਣੀ ਸਰਕਾਰ ਹਰਿਆਣੇ ਦੇ ਨਾਲ ਚੱਲਦੀ ਰਹੀ ਆ, ਕੀ ਵਿਗਾੜ ਲਿਆ ਸਰਕਾਰ ਨੇ ਸਾਡਾ? ਜਿੰਨਾ ਡਰੋਗੇ ਸਰਕਾਰ ਓਨਾ ਤੁਹਾਡੇ ਤੇ ਦਬਾਅ ਪਾਊਗੀ। ਮੈਂ ਸੰਤ ਮਹਾਂਪੁਰਸ਼ ਸੰਗਤਾਂ ਨੂੰ ਕਹਾਂਗਾ, ਸਰਕਾਰਾਂ ਸਾਡੀਆਂ ਬਣਾਈਆਂ ਨੇ ਤੇ ਅਸੀਂ ਇਹਨਾਂ ਸਾਨੂੰ ਨਹੀਂ ਚਲਾਉਣਾ, ਅਸੀਂ ਇਹਨਾਂ ਨੂੰ ਚਲਾਉਣਾ। ਇਹ ਆਪਣੇ ਅੰਦਰ ਦਮ ਰੱਖਿਆ ਕਰੋ।